ਹਾਂਜੀ ਸਰ, ਅੱਜ ਕਿਹੜੀ ਕਿਸਾਨ ਯੂਨੀਅਨ ਤੇ ਕਾਹਦੇ ਲਈ ਪ੍ਰਦਰਸ਼ਨ ਹੋ ਰਿਹਾ?
ਜੀ, ਮੈਂ ਗੁਰਧਿਆਨ ਸਿੰਘ ਸਿਉਣਾ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਭਟੇੜੀ ਕਲਾਂ। ਆਹ ਜਿਹੜਾ ਅੱਜ ਦਾ ਪ੍ਰੋਗਰਾਮ ਆ, ਆਹ ਕਿਸਾਨ ਮਜ਼ਦੂਰ ਮੋਰਚਾ ਭਾਰਤ ਦੇ ਸੱਦੇ ਤੇ ਪੰਜਾਬ ਚੈਪਟਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਅੱਜ ਵਾਲੇ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਧੱਕੇ ਨਾਲ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਨੇ, ਕੋਈ ਨਾ ਕੋਈ ਬਹਾਨਾ ਬਣਾ ਕੇ। ਦੇਖੋ, ਚਿੱਪ ਵਾਲੇ ਮੀਟਰ ਨਾਲ ਨਾਲ ਜਿਹੜੀ ਆ ਉਹ ਸ਼ਹਿ ਆ, ਪਹਿਲਾਂ ਤਾਂ ਆਹ ਜਿਹੜਾ ਸਰਕਾਰੀ ਸਾਡਾ ਅਦਾਰਾ ਬਿਜਲੀ ਬੋਰਡ ਆ, ਉਹਨੂੰ ਖਾਊਗੀ, ਉਹ ਤੋਂ ਬਾਅਦ ਜਿਹੜੀ ਲੋਕਾਂ ਨੂੰ ਸਬਸਿਡੀ ਮਿਲਦੀ ਆ ਉਹਨੂੰ ਖਾਊਗੀ, ਉਹ ਤੋਂ ਬਾਅਦ ਕੰਜ਼ੂਮਰ ਨੂੰ ਖਾਊਗੀ। ਦੇਖੋ, ਆਹ ਸਰਕਾਰ ਨੇ ਇੱਕ ਰਸਤਾ ਪੱਧਰਾ ਕਰਤਾ ਵੀ ਚਿੱਪ ਵਾਲੇ ਮੀਟਰ ਲਾ ਕੇ ਅੰਬਾਨੀਆਂ ਅਡਾਨੀਆਂ ਨੂੰ ਸਾਰਾ ਬਣਿਆ ਬਣਾਇਆ ਸਾਜ਼ੋ ਸਮਾਨ ਦੇ ਲੋਕਾਂ ਦੇ ਟੈਕਸਾਂ ਨਾਲ ਜਿਹੜਾ ਬਿਜਲੀ ਬੋਰਡ ਖੜਾ ਹੋਇਆ, ਜਿੰਨਾ ਵੀ ਚਾਹੇ ਉਹ ਕੋਈ ਸਰਕਾਰੀ ਦਫ਼ਤਰ ਜਾਂ ਲਾਈਨਾਂ ਕੱਢੀਆਂ ਗਈਆਂ ਨੇ ਜਾਂ ਜੋ ਵੀ ਪ੍ਰੋਜੈਕਟ ਲਾਏ ਗਏ ਨੇ, ਉਹ ਲੋਕਾਂ ਦੇ ਟੈਕਸਾਂ ਨਾਲ ਲਾਇਆ ਗਿਆ। ਪਰ ਦੂਜੇ ਪਾਸੇ ਸਰਕਾਰ ਨੇ ਲੋਕਾਂ ਤੋਂ ਬਿਨਾਂ ਪੁੱਛੇ ਤੋਂ ਧੱਕੇ ਨਾਲ ਚੋਰ ਮੂਰੀ ਰਾਹੀਂ ਚਿੱਪ ਵਾਲੇ ਮੀਟਰ ਲਾ ਕੇ ਅੰਬਾਨੀਆਂ ਅਡਾਨੀਆਂ ਵਾਲੇ ਮੀਟਰ ਲਾ ਰਹੇ ਨੇ, ਸਾਰਾ ਮਹਿਕਮਾ ਉਹਨਾਂ ਦੇ ਹੱਥਾਂ ਵਿੱਚ ਦੇਣਾ ਚਾਹੁੰਦੀ ਆ। ਉਹਦੇ ਕਰਕੇ ਦੇਖੋ, ਸਾਡੇ ਕੋਲ ਜਿਹੜੇ ਜਿਹੜੇ ਸਰਕਾਰੀ ਅਦਾਰੇ ਦੇ ਜਦੋਂ ਬਿੱਲ ਆਉਂਦੇ ਸੀ, ਉਹ ਦੋ ਦੋ ਮਹੀਨੇ ਦੇ ਆਉਂਦੇ ਸੀ, ਉਹ ਮਹੀਨਾ ਵੀ ਤੀਹਾਂ ਇਕੱਤੀਆਂ ਦਾ ਹੁੰਦਾ ਸੀ। ਪਰ ਜਿਹੜਾ ਪ੍ਰੀਪੇਡ ਮੀਟਰ ਕਹਿ ਰਹੇ ਨੇ, ਚਿੱਪ ਵਾਲਾ ਮੀਟਰ ਆ, ਇਹਦਾ ਤਾਂ ਕੋਈ ਮਹੀਨਾ ਨਹੀਂ, ਕੋਈ ਟਾਈਮ ਹੀ ਨਹੀਂ ਹੈਗਾ। ਦੇਖੋ, ਜਿਵੇਂ ਹੁਣ ਪਹਿਲਾਂ ਸਾਡੇ ਨਾਲ ਮੋਬਾਈਲਾਂ ਦੇ ਵਿੱਚ ਇੰਟਰਨੈਟ ਰਾਹੀਂ ਹੋਏ ਆ ਵੀ ਜੇ ਤੁਹਾਡੀ ਜੇਬ 'ਚ ਪੈਸੇ ਹੈਗੇ ਨੇ ਤਾਂ ਪਵਾ ਲਓ। ਦੇਖੋ, ਜਿਹੜਾ ਇੰਟਰਨੈਟ ਆ ਉਹਦਾ ਕੋਈ ਪਤਾ ਨਹੀਂ ਚੱਲਦਾ, ਗੱਲਾਂ ਹੀ ਹੁੰਦੀਆਂ ਨੇ, ਪਤਾ ਹੁੰਦਾ, ਪਰ ਇਹਦਾ ਤਾਂ ਕੋਈ ਪੈਮਾਨਾ ਹੀ ਨਹੀਂ ਬਣਿਆ ਬਿਜਲੀ ਵਾਲਾ। ਸਾਡੀਆਂ ਤਾਂ ਮੋਟਰਾਂ ਵੀ ਚੱਲਣੀਆਂ ਨੇ, ਘਰ ਦੇ ਹੋਰ ਕਿੰਨੇ ਸਾਰਾ ਸਮਾਨ ਹੈ ਘਰ ਦਾ ਇਹਨਾਂ ਤੇ ਚੱਲਣਾ, ਚਾਹੇ ਰਸੋਈ ਤੱਕ ਵੀ। ਦੇਖੋ, ਇਹਨਾਂ ਦਾ ਜੇ ਅਸੀਂ ਪੰਜ ਸੌ ਪਵਾਏ ਕਰਾਂਗੇ ਤਾਂ ਕਹੇ ਦੇਣਾ ਉੱਥੇ ਬੈਠੇ ਬੈਠੇ ਨਾ ਦਫ਼ਤਰਾਂ ਦੇ ਵਿੱਚ ਵੀ ਭਾਈ ਖਤਮ, ਕੋਈ ਇਹਨਾਂ ਟਾਈਮ ਨਹੀਂ ਦੇਖਾ, ਦਿਨ ਆ ਕਿ ਰਾਤ ਆ, ਜਦ ਮਰਜ਼ੀ ਬੰਦ ਕਰ ਸਕਦੇ ਨੇ। ਕੋਈ ਇਹਦਾ ਪੈਮਾਨਾ ਤਾਂ ਹੈ ਨਹੀਂ ਵੀ ਕਿੰਨੀ ਬਿਜਲੀ ਫੂਕੀ ਆ। ਆਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ ਇੱਕ ਤਰ੍ਹਾਂ ਬਹੁਤ ਮਾੜੀ ਆ ਉਹ। ਉਹਦੇ ਕਰਕੇ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਵੱਲੋਂ ਸਾਰੇ ਜਗ੍ਹਾ ਆਪਣੇ ਵਿੱਚ ਚਿੱਪ ਵਾਲੇ ਮੀਟਰ ਉਤਾਰ ਕੇ ਬਿਜਲੀ ਬੋਰਡ ਦੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਏ ਜਾ ਰਹੇ ਨੇ।
ਤੇ ਕੁਝ ਬਿਜਲੀ ਬੋਰਡ ਦੇ EMPLOYEES ਦਾ ਕਹਿਣਾ ਹੈ ਵੀ ਇਹ ਜੇ ਮੀਟਰ ਲ- ਉਹਨਾਂ ਨੇ ਗੁਪਤ ਤੌਰ ਤੇ ਦੱਸਿਆ ਵੀ ਜੇ ਬਿਜਲੀ ਬੋਰਡ ਦੇ ਜਿਹੜੇ ਚਿੱਪ ਵਾਲੇ ਮੀਟਰ ਲੱਗਦੇ, ਜਿਵੇਂ ਬਾਕੀ ਦੂ- ਜੇ ਦਸ ਯੂਨਿਟ ਹੈ, ਇਹ ਵੀਹ ਯੂਨਿਟ ਸ਼ੋ ਕਰੇਗਾ, ਦੁੱਗਣੀ ਬਿਜਲੀ।
ਦੇਖੋ, ਇਹਦੇ ਵਿੱਚ ਜਿਹੜੀ ਉਹ ਚਿੱਪ ਆ, ਇਹੀ ਤਾਂ ਕਾਰਨ ਆ ਜਿਹੜੀਆਂ ਜਦ ਕਾਰਪੋਰੇਟ ਸੈਕਟਰ ਦੇ ਹੱਥ ਵਿੱਚ ਕੋਈ ਵੀ ਚੀਜ਼ ਆ ਜਾਂਦੀ ਆ। ਦੇਖੋ, ਚਾਹੇ ਉਹ ਸਰਕਾਰੀ ਸਕੂਲ ਆ, ਪ੍ਰਾਈਵੇਟ ਸਕੂਲਾਂ ਦੀ ਫੀਸਾਂ ਕਿੰਨੀਆਂ ਨੇ ਸਰਕਾਰੀ ਸਕੂਲਾਂ ਨਾਲੋਂ। ਸਰਕਾਰੀ ਹਸਪਤਾਲ 'ਚ ਵਗ ਜਾਓ, ਉੱਥੇ ਘੱਟ ਪੈਸੇ 'ਚ ਇਲਾਜ ਹੋ ਜੂ, ਪ੍ਰਾਈਵੇਟ ਜਾਵਾਂਗੇ ਉੱਥੇ ਕਿੰਨੀ ਲੁੱਟ ਖਸੁੱਟ ਹੁੰਦੀ ਆ। ਐਵੇਂ ਹੀ ਕਿੰਨੇ ਹੀ ਉਦਾਹਰਨ, ਜਦੋਂ ਕੋਈ ਚੀਜ਼ ਪ੍ਰਾਈਵੇਟ ਉਹਦੇ ਵਿੱਚ ਤਾਂ ਲੁੱਟ ਹੋਣੀ ਆ ਸੁਭਾਵਿਕ ਆ। ਦੇਖੋ, ਜਦੋਂ ਪ੍ਰਾਈਵੇਟ ਹੱਥਾਂ ਦੇ ਵਿੱਚ ਸਾਰੀਆਂ ਚੀਜ਼ਾਂ, ਮਤਲਬ ਕਿ ਬਿਜਲੀ ਬੋਰਡ ਵੀ ਆ ਜਾਂਦਾ, ਉਹ ਮਨ ਮਰਜ਼ੀ ਨਾਲ ਯੂਨਿਟਾਂ ਕਰਨਗੇ। ਉਹਨਾਂ ਨੇ ਇਹਦੇ ਵਿੱਚ ਇਹੀ ਸਮਾਨ ਫਿੱਟ ਕਰ ਦੇਣਾ। ਕਿਹੜਾ ਮਤਲਬ ਲੋਕਾਂ ਨੇ ਪਿੰਡਾਂ ਦੇ ਵਿੱਚ ਜਾਣਾ ਬਿਜਲੀ ਮੁਲਾਜ਼ਮਾਂ ਨੇ, ਉਹਨਾਂ ਨੇ ਤਾਂ ਦਫ਼ਤਰ ਵਿੱਚ ਸਾਰਾ ਕੰਟਰੋਲ ਕਰ ਲਿਆ। ਦਫ਼ਤਰ ਵਿੱਚ ਹੀ ਬੈਠ ਕੇ ਜਿਤਨੀ ਮਰਜ਼ੀ ਜੋ ਮਰਜ਼ੀ ਕਰੀ ਜਾਣ, ਉਹੀ ਕਬੂਲ ਹੋ ਗਿਆ। ਕਿਹੜਾ ਕੋਈ ਅਪੀਲ ਦਲੀਲ ਆ? ਇੰਟਰਨੈਟ ਦੀ ਕਿਹੜੀ ਹੈਗੀ ਹੈ? ਪਹਿਲਾਂ ਜਿਵੇਂ ਹੁਣ ਇੰਟਰਨੈਟ ਚੱਲ ਰਹੇ ਨੇ, ਕੋਈ ਅਪੀਲ ਨਹੀਂ, ਦਲੀਲ ਨਹੀਂ, ਪੈਸੇ ਪਵਾ ਦਿੰਦੇ ਨੇ, ਤੁਹਾਡਾ ਇੰਟਰਨੈਟ ਚੱਲੇ ਨਾ ਚੱਲੇ, ਕੋਈ ਅਪੀਲ ਦਲੀਲ ਹੈ ਨਹੀਂ। ਇਹਦੀ ਵੀ ਐਵੇਂ ਕੋਈ ਅਪੀਲ ਦਲੀਲ ਹੋਣੀ ਨਹੀਂ।
ਤੇ ਇਹ ਹੁਣ ਕਿੱਥੋਂ ਕਿੱਥੋਂ ਮੀਟਰ ਆ ਰਹੇ ਬਿਜਲੀ ਦੇ, ਕਿੱਥੇ ਲੈ ਕੇ ਜਾਣੇ?
ਦੇਖੋ, ਇਹ ਪੂਰੇ ਪੰਜਾਬ ਦੇ ਵਿੱਚ, ਆਪਾਂ ਪਟਿਆਲਾ ਜ਼ਿਲ੍ਹੇ ਦੀ ਗੱਲ ਕਰਦੇ ਹਾਂ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜੇ ਜਿਹੜੇ ਵੀ ਇਹਨਾਂ ਦਾ ਐਸ ਡੀ ਓ ਮਤਲਬ ਕਿ ਦਫ਼ਤਰ ਨੇ ਬਣੇ ਹੋਏ ਨੇ, ਉੱਥੇ ਜਾ ਕੇ ਜਮ੍ਹਾਂ ਕਰਾਵਾਂਗੇ। ਜਿਸ ਤਰ੍ਹਾਂ ਕਿਸੇ ਨੂੰ ਕਲਿਆਣ ਸਬ ਡਿਵੀਜ਼ਨ ਪਊ, ਕਿਸੇ ਨੂੰ ਪਟਿਆਲਾ ਸਬ ਡਿਵੀਜ਼ਨ ਪੈਂਦੀ ਆ, ਕਿਸੇ ਨੂੰ ਮਤਲਬ ਬਹਾਦਰਗੜ੍ਹ ਪਏਗੀ, ਜਿੱਥੇ ਜਿੱਥੇ ਵੀ ਡਿਵੀਜ਼ਨਾਂ ਬਣੀਆਂ ਹੋਈਆਂ ਨੇ ਉੱਥੇ ਉੱਥੇ ਜਮ੍ਹਾਂ ਕਰਵਾਓ।
ਇਹ ਜਿੱਥੋਂ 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 ਪੁੱਟੇ ਹੈ, ਉੱਥੇ ਬਿਜਲੀ ਕਿਵੇਂ ਚੱਲ ਰਹੀ ਹੈ ਹੁਣ?
ਦੇਖੋ, ਜਿਹੜੀ ਬਿਜਲੀ ਸਾਨੇ ਕੇ ਐਮ ਐਮ ਨੇ ਪਹਿਲਾਂ ਹੀ ਸਪਸ਼ਟ ਕਰਤੇ ਆ ਵੀ ਸਾਡੇ ਉਹ ਜਿਹੜੇ ਪੁਰਾਣੇ ਮੀਟਰ ਨੇ, ਚੱਕਰੀ ਵਾਲੇ ਮੀਟਰ ਲਾਓ, ਅਸੀਂ ਬਿੱਲ ਵੀ ਭਰਾਂਗੇ, ਸਾਰਾ ਕੁਝ ਕਰਾਂਗੇ। ਸਾਨੂੰ ਬਿਨਾਂ ਦੱਸੇ ਤੋਂ ਧੱਕੇ ਨਾਲ ਸਾਡੇ ਮੀਟਰ ਲਾ ਜਾ, ਸਰਕਾਰ ਧੱਕਾ ਕਰ ਰਹੀ ਆ। ਤਾਂ ਦੇਖੋ, ਜਿਹੜੀ ਸਾਡੀ ਸਪਲਾਈ ਆ ਉਹ ਤਾਂ ਅਸੀਂ ਚਲਾਵਾਂਗੇ ਚਲਾਵਾਂਗੇ। ਦੂਜੀ ਬਸ ਜਦੋਂ ਸਾਡੇ ਚੱਕ ਵਾਲੇ ਪੁਰਾਣੇ ਮੀਟਰ ਲਾ ਦੇਣਗੇ, ਅਸੀਂ ਬਿੱਲ ਵੀ ਭਰਾਂਗੇ, ਅਸੀਂ ਬਿੱਲਾਂ ਤੋਂ ਕੋਈ ਭੱਜਦੇ ਨਹੀਂ ਹੈਗੇ। ਪਰ ਜੇ ਜੇ ਸਰਕਾਰ ਚੋਰ ਰਸਤੇ ਨਾਲ ਸਾਡੇ ਨਾਲ ਧੱਕਾ ਕਰਦੀ ਆ ਤਾਂ ਇੱਟ ਦਾ ਜਵਾਬ ਪੱਥਰ ਨਾਲ ਦੇ ਰਹੇ ਹਾਂ।
ਤਾਂ ਤੁਹਾਡੀ ਮੰਗ ਇਹੀ ਹੈ ਵੀ ਹੋਰ ਕੋਈ ਨਹੀਂ, ਬਸ ਪੁਰਾਣੇ ਮੀਟਰ ਲਗਾਏ ਜਾਣ।
ਪੁਰਾਣੇ ਮੀਟਰ ਲਗਾਏ ਜਾਣ।
ਇਹ ਡਿਜੀਟਲ ਚੀਜ਼ ਹੈ ਜੀ, ਇਹਨੂੰ ਹੈਕ ਕੀਤਾ ਜਾ ਸਕਦਾ। ਈ ਵੀ ਐਮ ਵੀ ਤਾਂ ਹੈਕ ਹੋਏ ਆ ਆਪਣੇ।
ਮਤਲਬ ਮੋਟੀ ਜਿਹੀ ਪੰਜਾਬੀ ਸ਼ਬਦ ਸਾਡੇ ਕੋਲ ਤਾਂ ਸਿੱਧਾ ਇੱਕ ਜੱਟ ਵਾਲੀ ਉਹ ਭਾਸ਼ਾ ਵੀ ਸਾਰਾ ਕੰਟਰੋਲ ਦਫ਼ਤਰਾਂ 'ਚ ਬੈਠ ਕੇ ਕਿਸੇ ਨੂੰ ਬਿਜਲੀ ਘੱਟ ਭੇਜਣ, ਕਿਸੇ ਨੂੰ ਵੱਧ ਭੇਜਣਾ, ਮਨ ਮਰਜ਼ੀ ਨਾਲ ਉਹ ਰੇਟ ਲਾਣਗੇ, ਮਰਜ਼ ਮਰਜ਼ੀ ਨਾਲ ਕਿਸੇ ਦਾ ਕੁਝ ਵੀ ਥੋਪ ਸਕਦੇ ਨੇ।
ਇਹ ਕਿੱਥੇ ਕਿੱਥੇ ਪ- ਪਟਿਆਲੇ 'ਚ ਕਿੱਥੇ ਕਿੱਥੇ, ਰਾਜਪੁਰੇ, ਹੋਰ ਕਿੱਥੇ ਕਿੱਥੇ ਇਕੱਠੇ ਹੋਏ ਆ ਕਿਸਾਨ?
ਦੇਖੋ, ਪਟਿਆਲੇ ਦੇ ਵਿੱਚ ਰਾਜਪੁਰਾ, ਘਨੌਰ ਹੋ ਗਿਆ, ਬਹਾਦਰਗੜ੍ਹ ਹੋ ਗਿਆ, ਜਿਵੇਂ ਆਪਾਂ ਪਟਿਆਲੇ ਟੂ ਦੇ ਦਿਹਾਤੀ 'ਚ ਖੜ੍ਹੇ ਹਾਂ ਇਸ ਟਾਈਮ, ਜਾਂ ਜਿੱਥੇ ਵੀ ਨੇੜੇ ਨੇੜੇ ਡਿਵੀਜ਼ਨਾਂ ਪੈਂਦੀਆਂ ਨੇ, ਸਾਰਾ ਕਿਧਰੇ ਇਹ ਪ੍ਰੋਗਰਾਮ ਹੋ ਰਿਹਾ।